Kulwinder Khairabad ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਗੀਤ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਹਾਂਜੀ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਹੈ ਇਸ ਤਰ੍ਹਾਂ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਹੈ ਇਸ ਤਰ੍ਹਾਂ। ਆਜ਼ਾਦੀ 'ਤੇ ਕੋਈ ਕਵਿਤਾ, ਆਜ਼ਾਦੀ ਦੀ ਕੋਈ ਕਵਿਤਾ ਪੜ੍ਹਦਾ ਹੈ ਜਿਸ ਤਰ੍ਹਾਂ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਕੁਝ ਇਸ ਤਰ੍ਹਾਂ। ਜਿਵੇਂ ਜਾਣਦਾ ਨਾ ਹੋਵੇ, ਪਹਿਚਾਣਦਾ ਨਾ ਹੋਵੇ। ਜਿਵੇਂ ਜਾਣਦਾ ਨਾ ਹੋਵੇ, ਪਹਿਚਾਣਦਾ ਨਾ ਹੋਵੇ। ਕਰਕੇ ਪਿੱਠ ਉਹ ਮੇਰੇ ਵੱਲ, ਕਰਕੇ ਪਿੱਠ ਉਹ ਮੇਰੇ ਵੱਲ ਖੜ੍ਹਿਆ ਹੈ ਇਸ ਤਰ੍ਹਾਂ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਹੈ ਇਸ ਤਰ੍ਹਾਂ। ਆਜ਼ਾਦੀ 'ਤੇ ਕੋਈ ਕਵਿਤਾ ਪੜ੍ਹਦਾ ਹੈ ਜਿਸ ਤਰ੍ਹਾਂ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਕੁਝ ਇਸ ਤਰ੍ਹਾਂ। ਜਿਵੇਂ ਪਦਮ ਨਾਗ ਡੰਗਦਾ, ਬੰਦਾ ਪਾਣੀ ਵੀ ਨਹੀਂ ਮੰਗਦਾ। ਜਿਵੇਂ ਪਦਮ ਨਾਗ ਡੰਗਦਾ, ਬੰਦਾ ਪਾਣੀ ਵੀ ਨਹੀਂ ਮੰਗਦਾ। ਨਾਗ ਉਹਦੇ ਇਸ਼ਕ ਦਾ ਸੀਨੇ, ਨਾਗ ਉਹਦੇ ਇਸ਼ਕ ਦਾ ਸੀਨੇ ਲੜਿਆ ਹੈ ਇਸ ਤਰ੍ਹਾਂ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਕੁਝ ਇਸ ਤਰ੍ਹਾਂ। ਆਜ਼ਾਦੀ 'ਤੇ ਕੋਈ ਕਵਿਤਾ ਪੜ੍ਹਦਾ ਹੈ ਜਿਸ ਤਰ੍ਹਾਂ। ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਕੁਝ ਇਸ ਤਰ੍ਹਾਂ। ਜਿਵੇਂ ਅਟਕ ਚੜ੍ਹ ਚੜ੍ਹਾਵੇ, ਆ ਆ ਕੇ ਉਹ ਡਰਾਵੇ।
ਜਿਵੇਂ ਅਟਕ ਚੜ੍ਹ ਚੜ੍ਹਾਵੇ, ਆ ਆ ਕੇ ਉਹ ਡਰਾਵੇ। ਅੱਖੀਆਂ ਦੇ ਕੋਇਆਂ ਨੂੰ ਉਸਨੇ, ਅੱਖੀਆਂ ਦੇ ਕੋਇਆਂ ਨੂੰ ਉਸਨੇ ਭਰਿਆ ਹੈ ਇਸ ਤਰ੍ਹਾਂ, ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਕੁਝ ਇਸ ਤਰ੍ਹਾਂ। ਆਜ਼ਾਦੀ 'ਤੇ ਕੋਈ ਕਵਿਤਾ ਪੜ੍ਹਦਾ ਹੈ ਜਿਸ ਤਰ੍ਹਾਂ, ਮੇਰੀ ਮੌਤ 'ਤੇ marsia ਉਸਨੇ ਪੜ੍ਹਿਆ ਕੁਝ ਇਸ ਤਰ੍ਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।